ਸੋ 450 ਸਾਲਾਂ ਸ਼ਤਾਬਦੀ ਨੂੰ ਲੈ ਕੇ ਨਗਰ ਕੀਰਤਨ, ਮਹਾਨਗਰ ਕੀਰਤਨ ਸ਼੍ਰੀ ਖਡੂਰ ਸਾਹਿਬ ਤੋਂ ਗੋਇੰਦਵਾਲ ਸਾਹਿਬ ਲਈ ਸਜਾਇਆ ਜਾ ਰਿਹਾ ਸੀ। ਸਾਡੇ ਨਾਲ ਬਾਬਾ ਤਰਸੇਮ ਸਿੰਘ ਜੀ ਮੋਰਾ ਵਾਲੇ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕਿ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਤੇ ਲੱਖਾਂ ਦੀ ਗਿਣਤੀ ਵਿੱਚ ਗੁਰੂ ਘਰ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਹਾਂਜੀ ਬਾਬਾ ਜੀ, ਕੀ ਕਹੋਗੇ, ਉਤਸ਼ਾਹ ਹੈ ਸੰਗਤਾਂ ਦੇ ਵਿੱਚ ਨਗਰ ਕੀਰਤਨ ਦੇ ਨਾਲ?
ਉਤਸ਼ਾਹ ਆ, ਬਹੁਤ ਵੱਡੀਆਂ ਖੁਸ਼ੀਆਂ, ਗੁਰੂ ਸਾਹਿਬ ਦੀਆਂ ਵੱਡੀਆਂ ਮਿਹਰਾਂ ਰਹਿਮਤਾਂ ਬਹੁਤ। ਗੁਰੂ ਸਾਹਿਬ, ਧੰਨ ਗੁਰੂ ਅਮਰਦਾਸ, ਧੰਨ ਗੁਰੂ ਰਾਮਦਾਸ। ਵੇਖੋ, ਗੁਰੂ ਅਮਰਦਾਸ ਜੀ ਆਪਣੀ ਆਯੂ ਉਹ ਵੀ ਦਿੰਦੇ ਆ, ਤਖਤ ਹੀ ਨਿਕਲਣਾ ਦਿੱਤਾ। ਰਾਜ ਜੋਗ ਤਖਤ ਦੀਅਨ ਗੁਰੂ ਰਾਮਦਾਸ ਕੋ। ਔਰ ਗੁਰੂ ਅਮਰਦਾਸ ਜੀ ਅੱਜ ਇੱਥੇ ਜਾ ਰਹੇ ਨੇ, ਜਿਵੇਂ ਵੀਰਾ ਪਿਛਲ ਕਦਮੀ ਜਾ ਰਿਹਾ ਨਾ, ਇਦਾਂ ਜਾਂਦੇ ਸੀ ਮਹਾਰਾਜ ਤੇ ਮੇਰੇ ਗੁਰੂ ਵੱਲ ਮੇਰੀ ਪਿੱਠ ਨਾ ਹੋ ਜਾਏ। ਇਹ ਤਾਂ ਮਜਬੂਰੀ ਬਸ ਜਾ ਰਿਹਾ ਨਾ। ਮਹਾਰਾਜ ਸਰਕਾਰ ਵਜੋਂ ਨੰਗੇ ਚਰਨੀ ਅੱਧ ਚੋਂ ਜਾ ਕੇ ਮੂੰਹ ਮੋੜਨਾ ਦੂਜੇ ਪਾਸੇ, ਫੇਰ ਡੂੰਘੇ ਥਾਂ ਤੋਂ ਜਲ ਭਰਨਾ ਟੁੱਬੀ ਮਾਰ ਕੇ ਵੀ ਮੇਰਾ ਇਸ਼ਨਾਨ ਹੋ ਜਾਏ, ਨਾਲੇ ਗਾਗਰ ਭਰ ਜਾਏ। ਫਿਰ ਗੁਰੂ ਰਾਮਦਾਸ ਜੀ ਉਹਨੇ ਵੀ ਸਿਰਾ ਹੀ ਲਾਇਆ। ਖਡੂਰ ਸਾਹਿਬ ਗੁਰੂ ਅੰਗਦ ਦੇਵ ਜੀ ਨੇ ਮਿਹਰਾਂ ਵਰਤਾਈਆਂ ਤੇ ਧੰਨ ਗੁਰੂ ਰਾਮਦਾਸ ਜੀ ਤੋਂ ਪਹਿਲਾਂ ਗੁਰੂ ਅਮਰਦਾਸ ਜੀ ਨੂੰ ਗੋਇੰਦਵਾਲ ਸਾਹਿਬ, ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਦੀ ਖੇਡ ਆ ਵੱਡੀ। ਉਹ ਨਾਥ ਲੋਕ ਜਿਹੜਾ ਸੀ, ਮੀਂਹ ਪਾਉਣ ਨੂੰ ਕਹਿੰਦੇ ਸੀ, ਨਹੀਂ ਪਿਆ ਸੀ, ਉਹਨਾਂ ਦਾ ਕੱਖ ਨਹੀਂ ਹੋਇਆ। ਤੇ ਗੁਰੂ ਅਮਰਦਾਸ ਜੀ ਨੇ ਦੱਸੇ ਵੀ ਪਾ ਲਓ ਇਹਦੇ ਸਾਧ ਦੀਆਂ ਲੱਤਾਂ ਨੂੰ ਰੱਸੇ। ਹੁਣ ਵੀ ਜਿਹੜੇ ਨਕਲੀ ਤੁਕਲੀ ਜਾਂ ਸਾਧ ਆ ਨਾ, ਸ਼ਾਇਦ ਇਹ ਕੁਛ ਕਰਨਾ ਹੀ ਪਏ। ਤੇ ਫਿਰ ਜਿੱਥੇ ਜਿੱਥੇ ਧੂ ਖਿੱਚ ਕੇ ਲਗਾਏ, ਉੱਥੇ ਉੱਥੇ ਮੀਂਹ ਪਿਆ।
ਇਹ ਨਗਰੀਆਂ ਗੁਰੂ ਕਿਆਂ ਨੇ ਵਸਾਈਆਂ। ਫੇਰ ਮਹਾਰਾਜ ਨੇ ਕਹਿ ਤਾ ਕਿ ਪੁਰਖਾ, ਸਾਨੂੰ ਗੁਰੂ ਅੰਗਦ ਦੇਵ ਜੀ ਨੇ ਗੋਇੰਦਵਾਲ ਸਾਹਿਬ ਘੱਲਿਆ ਸੀ, ਤੈਨੂੰ ਅੰਮ੍ਰਿਤਸਰ ਸਾਹਿਬ। ਏਡਾ ਵੱਡਾ ਤੀਰਥ ਬਣਨਾ, ਉਹਦੇ ਤੋਂ ਵੱਡਾ ਤੀਰਥ ਹੀ ਨਹੀਂ ਦੁਨੀਆ ਤੇ ਹੋਊ। ਅੱਜ ਕੀ ਕਹਿੰਦੇ ਆ? ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤਾ ਤਾਂ ਤੂੰ ਸੋਹਿਆ ਮਹਾਰਾਜ, ਕਿਉਂਕਿ ਅਕਾਲ ਪੁਰਖ ਨੇ ਆਪ ਉਹ ਨਕਸ਼ਾ ਕਿਸੇ ਆਰਕੀਟੈਕਟ ਦਾ ਨਹੀਂਗਾ। ਅੱਜ ਕਈ ਦੁਨਿਆਵੀ ਬੁੱਧੀ ਨਾਲ ਗੱਲਾਂ ਕਰੀ ਜਾਂਦੇ ਆ, ਉਹ ਦਰਗਾਹ ਚੋਂ ਲਿਆਂਦਾ ਨਕਸ਼ਾ ਆ। ਔਰ ਫਿਰ ਗੁਰੂ ਰਾਮਦਾਸ ਜੀ ਨੇ ਜੋ ਕਲਾ ਵਰਤਾਈ ਆਸਾ ਜੀ ਦੀ ਵਾਰ, ਉਹਦੇ ਮੋਹਰੇ ਜਿਹੜੇ ਸੰਤ ਨੇ, ਉਹ ਗੁਰੂ ਸਾਹਿਬ ਦੇ ਹਰ ਅੰਮ੍ਰਿਤ ਭਿੰਨੇ ਲੋਇਨਾ, ਮਨ ਪ੍ਰੇਮ ਰਤਨਾ ਰਾਮ ਰਾਜੇ। ਕੈਸੀ ਕਲਾ, ਕੈਸੀ ਕਿਰਪਾ, ਗੁਰੂ ਕੀ ਰਹਿਮਤ ਬਰਕਤ ਬਹੁਤ ਵੱਡੀ ਆ, ਬਹੁਤ ਵੱਡੀਆਂ ਖੁਸ਼ੀਆਂ ਨੇ। ਅੱਜ ਗੁਰੂ ਅਮਰਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਅੱਜ ਜ਼ਾਹਰਾ ਕਲਾ ਵਰਤ ਰਹੀ ਆ। ਬਹੁਤ ਵੱਡਾ ਵਿਸ਼ਾਲ ਉਹ ਪੈਦਲ ਮਾਰਚ ਨਗਰ ਕੀਰਤਨ, ਜਿੱਥੇ ਜਿਵੇਂ ਮੈਂ ਪਹਿਲਾਂ ਕਿਹਾ, ਇਦਾਂ ਪਿਛਲ ਖੁਰੀ ਆ, ਕਈਆਂ ਨੂੰ ਮਹਾਰਾਜ ਤੋਰ ਰਹੇ ਆ ਕੈਮਰੇ ਵਾਲੇ ਭਰਾ, ਇਦਾਂ ਮਹਾਰਾਜ ਤੁਰ ਕੇ ਜਾਂਦੇ ਸੀ ਗੁਰੂ ਅਮਰਦਾਸ ਜੀ। ਔਰ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ, ਉਹਨਾਂ ਦੇ ਆ ਜਿਹੜੇ ਨਾ ਅੱਖਾਂ ਦੇ ਥੱਲੇ ਵਾਲੀ ਜਗ੍ਹਾ ਆ, ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਯਾਨੀ ਕਿ ਬੈਰਾਗ ਵਿੱਚ ਰਹਿ ਰਹਿ ਕੇ ਨਾ ਇਹ ਜਗ੍ਹਾ ਇਹ ਕੋਮਲ ਹੋ ਗਈ ਸੀ। ਇੰਨਾ ਵੈਰਾਗ, ਇੰਨਾ ਪਿਆਰ। ਔਰ ਕਹਿੰਦੇ ਕੀ ਆ ਮਹਾਰਾਜ, ਕਹਿੰਦੇ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਦੇ, ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਕੀੜਿਆਂ ਨੂੰ ਪਾਤਸ਼ਾਹੀਆਂ ਗੁਰੂ ਸਾਹਿਬ ਹੀ ਦਿੰਦੇ ਆ। ਲੋਕ ਰੰਗ ਤੁਹਾਡੇ ਚੈਨਲ ਨੂੰ, ਥਲੀ ਸਾਹਿਬ ਸਾਰੇ ਵੀਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਬਹੁਤ ਧੰਨਵਾਦ, ਰਾਜੀ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਾਡੇ ਨਾਲ ਤਰਸੇਮ ਸਿੰਘ ਮੋਰਾਵਾਲੀ, ਜਿਨ੍ਹਾਂ ਵੱਲੋਂ ਸਿੱਖ ਇਤਿਹਾਸ ਤੋਂ ਜਾਣੂ ਕਰਵਾਇਆ ਗਿਆ। ਦੱਸ ਦਈਏ ਕਿ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿਹੜਾ ਨਗਰ ਕੀਰਤਨ ਹੈ, ਅੱਠ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ ਖਡੂਰ ਸਾਹਿਬ ਤੋਂ ਪੈਦਲ ਸ੍ਰੀ ਗੋਇੰਦਵਾਲ ਸਾਹਿਬ ਲਗਭਗ 10 ਤੋਂ 12 ਕਿਲੋਮੀਟਰ ਦਾ ਪੈਂਡਾ ਤੈਅ ਕਰੇਗਾ ਅਤੇ ਲਗਭਗ ਦੁਪਹਿਰ ਇਸ ਦੀ ਸਮਾਪਤੀ ਹੋਵੇਗੀ। ਤਾਂ ਵੱਡੀ ਗਿਣਤੀ ਵਿੱਚ ਸੰਗਤਾਂ ਤੁਸੀਂ ਦੇਖ ਰਹੇ ਹੋ ਇਸ ਨਗਰ ਕੀਰਤਨ ਵਿੱਚ ਪੁੱਜੀਆਂ ਨੇ। ਤਾਂ ਆਪਣੀ ਹਾਜ਼ਰੀ, ਸਕੂਲੀ ਬੱਚੇ ਹੋਣ, ਬਜ਼ੁਰਗ ਹੋਣ, ਬੀਬੀਆਂ ਹੋਣ, ਤਾਂ ਵੱਡੀ ਗਿਣਤੀ ਵਿੱਚ ਇਸ ਨਗਰ ਕੀਰਤਨ ਦੇ ਵਿੱਚ ਲੋਕਾਂ ਵੱਲੋਂ ਸ਼ਮੂਲੀਅਤ ਕੀਤੀ ਗਈ ਹੈ। ਤੇ ਇਹ ਜਿਹੜਾ ਨਗਰ ਕੀਰਤਨ ਹੈ, ਸ੍ਰੀ ਖਡੂਰ ਸਾਹਿਬ ਦੀ ਪਾਵਨ ਧਰਤੀ ਤੋਂ ਚੱਲ ਕੇ ਸ੍ਰੀ ਗੋਇੰਦਵਾਲ ਸਾਹਿਬ ਲਗਭਗ ਦੁਪਹਿਰ ਵੇਲੇ ਸਮਾਪਤ ਹੋਵੇਗਾ। ਤਾਂ ਨਗਰ ਕੀਰਤਨ ਦਾ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਤਾਂ ਹੋਰ ਵੀ ਇੱਥੇ ਕੁਝ ਵਿਅਕਤੀਆਂ ਦੇ ਨਾਲ, ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਜਿਹੜਾ ਨਗਰ ਕੀਰਤਨ ਹੈ ਪੈਦਲ ਹੁਣ ਜਾ ਰਿਹਾ ਹੈ, ਤਾਂ ਵੱਡਾ ਉਤਸ਼ਾਹ ਹੈ ਇਸ ਨਗਰ ਕੀਰਤਨ ਲਈ ਜਿਹੜਾ ਲੋਕਾਂ ਦੇ ਵਿੱਚ, ਤੇ ਲੋਕ ਹੁੰਮ ਹੁਮਾ ਕੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪੈਦਲ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਵੱਡੀ ਗਿਣਤੀ ਵਿੱਚ ਲੋਕ ਪੈਦਲ ਹੀ ਸ੍ਰੀ ਗੋਇੰਦਵਾਲ ਸਾਹਿਬ ਨੂੰ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਤਾਂ ਵੱਖ-ਵੱਖ ਜਥੇਬੰਦੀਆਂ ਦੇ ਆਗੂ ਵੀ ਇਸ ਨਗਰ ਕੀਰਤਨ ਵਿੱਚ ਪਹੁੰਚੇ ਨੇ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਨਗਰ ਕੀਰਤਨ ਦਾ ਜਿਹੜਾ ਹੈ ਆਗਾਜ਼ ਗੁਰਦੁਆਰਾ ਤਪਿਆਣਾ ਸਾਹਿਬ ਖਡੂਰ ਸਾਹਿਬ ਤੋਂ ਕੀਤਾ ਗਿਆ। ਤਾਂ ਵੱਡੀ ਗਿਣਤੀ ਵਿੱਚ ਸੰਗਤਾਂ 450 ਸਾਲਾ ਸ਼ਤਾਬਦੀ ਸਮਾਰੋਹ ਸ਼ਰਧਾ ਭਾਵ ਦੇ ਨਾਲ ਗੁਰਦੁਆਰਾ ਬੌਲੀ ਸਾਹਿਬ ਗੋਇੰਦਵਾਲ ਸਾਹਿਬ ਵਿਖੇ ਮਨਾ ਰਹੀਆਂ ਨੇ। ਕੈਮਰਾਮੈਨ ਬਲਜੀਤ ਨਾਲ ਰਵੀ ਖਹਿਰਾ, punjabi lok channel, ਸ਼੍ਰੀ ਖਡੂਰ ਸਾਹਿਬ।